ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸੰਗਤ ਜੀ, ਅਕਤੂਬਰ ਦੇ ਮਹੀਨੇ ਦੇ ਵਿੱਚ ਦੀਵਾਲੀ ਆਉਣ ਵਾਲੀ ਹੈ। ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਘਰ ਦੇ ਵਿੱਚੋਂ ਇਹ ਦੋ ਚੀਜ਼ਾਂ ਬਾਹਰ ਸੁੱਟ ਦੇਣੀਆਂ ਹਨ, ਜਿਸ ਦੇ ਨਾਲ ਤੁਸੀਂ ਮੰਨ ਕੇ ਚੱਲੋ ਕਿ ਜ਼ਿੰਦਗੀ ਵਿੱਚ ਸੁਖੀ ਵਸੋਗੇ ਤੇ ਪੈਸੇ ਵਿੱਚ ਖੇਡੋਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਬੜਾ ਹੀ ਮਿਹਨਤੀ ਕਿਸਾਨ ਇੱਕ ਪਿੰਡ ਵਿੱਚ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਉਹਦੇ ਪੁਰਖਾਂ ਵੱਲੋਂ ਮਿਲੀ ਹੋਈ ਉਹਦੇ ਕੋਲ ਜ਼ਮੀਨ ਸੀ, ਜਿਹਦੇ ਵਿੱਚ ਹਰ ਸਾਲ ਫਸਲ ਬੀਜਦਾ ਸੀ ਤੇ ਬੜੀ ਜ਼ਿਆਦਾ ਮਿਹਨਤ ਕਰਦਾ ਸੀ। ਉਹਦੀ ਕੀਤੀ ਹੋਈ ਮਿਹਨਤ ਦੇ ਸਦਕਾ ਉਹਦੀ ਫਸਲ ਹਰ ਸਾਲ ਸਾਰਿਆਂ ਤੋਂ ਵੱਧ ਨਿਕਲਦੀ ਸੀ ਤੇ ਉਹ ਫਸਲ ਨੂੰ ਬਾਜ਼ਾਰ ਦੇ ਵਿੱਚ ਵੇਚ ਕੇ ਪੈਸੇ ਕਮਾ ਕੇ ਘਰ ਦਾ ਗੁਜ਼ਾਰਾ ਕਰਦਾ, ਬਾਕੀ ਪੈਸੇ ਜਮ੍ਹਾਂ ਕਰਕੇ ਰੱਖ ਲੈਂਦਾ। ਕਹਿੰਦੇ ਕਿ ਇੱਦਾਂ ਹੀ ਕਰਦਿਆਂ ਕਰਦਿਆਂ ਉਹਦੇ ਕੋਲ ਕਾਫੀ ਪੈਸਾ ਧਨ ਇਕੱਠਾ ਹੋ ਗਿਆ। ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਰੱਬ ਦਾ ਦਿੱਤਾ ਸਭ ਕੁਝ ਸੀ। ਬਸ ਇੱਕੋ ਚੀਜ਼, ਉਹਦੇ ਘਰ ਵਿੱਚ ਕੋਈ ਔਲਾਦ ਨਾ ਹੋਈ। ਇਸ ਕਰਕੇ ਕਈ ਵਾਰ ਪਤੀ ਪਤਨੀ ਥੋੜ੍ਹਾ ਜਿਹਾ ਉਦਾਸ ਤੇ ਪਰੇਸ਼ਾਨ ਹੋ ਜਾਂਦੇ ਤੇ ਰੱਬ ਅੱਗੇ ਅਰਦਾਸਾਂ ਕਰਦੇ ਕਿ ਰੱਬਾ, ਸਾਡੇ ਘਰ ਦੇ ਵਿੱਚ ਤੁਸੀਂ ਇੱਕ ਚੀਜ਼ ਦੀ ਕਮੀ ਰੱਖੀ, ਪਰ ਕਿਤੇ ਸਾਡੀ ਜ਼ਿੰਦਗੀ ਵਿੱਚ ਜਿਹੜੀ ਘਾਟ ਹੈ ਉਹ ਵੀ ਪੂਰੀ ਕਰ ਦਿਓ, ਸਾਨੂੰ ਕੋਈ ਇੱਕ ਧੀ ਜਾਂ ਪੁੱਤ ਦੀ ਹੀ ਦਾਤ ਬਖਸ਼ ਦਿਓ। ਕਹਿੰਦੇ ਉਹ ਰੱਬ ਦੇ ਘਰ ਵਿੱਚ ਉਹਨਾਂ ਅਰਦਾਸਾਂ ਕਰਿਆ ਕਰਨੀਆਂ। ਇੱਕ ਦਿਨ ਉਹਨਾਂ ਦੇ ਘਰ ਬਹੁਤ ਸੋਹਣੇ ਪੁੱਤਰ ਨੇ ਜਨਮ ਲਿਆ। ਆਖਦੇ ਹਨ ਪੁੱਤਰ ਦੀ ਪ੍ਰਾਪਤੀ ਤੋਂ ਬਾਅਦ ਪਤੀ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਤਾਂ ਹੋਰ ਵੀ ਅੱਗੇ ਨਾਲੋਂ ਜ਼ਿਆਦਾ ਮਿਹਨਤ ਕਰਨ ਲੱਗੇ। ਜੋ ਪੈਸਾ ਉਹਨਾਂ ਨੇ ਆਪਣੇ ਕੋਲ ਜਮ੍ਹਾਂ ਕਰਕੇ ਰੱਖਿਆ ਸੀ, ਉਹਦੇ ਨਾਲ ਉਹਨਾਂ ਨੇ ਜ਼ਮੀਨ ਹੋਰ ਖਰੀਦ ਲਈ। ਉਹਦੇ ਵਿੱਚ ਵੀ ਰੱਜ ਕੇ ਮਿਹਨਤ ਕਰਦੇ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦੀ ਮਿਹਨਤ ਦੇ ਸਦਕਾ ਘਰ ਵਿੱਚ ਪੈਸੇ ਪੱਖੋਂ ਹੱਥ ਬਹੁਤ ਖੁੱਲ੍ਹਾ ਸੀ। ਕਹਿੰਦੇ ਉਹ ਕਿਸਾਨ ਆਪਣੇ ਪੁੱਤਰ ਨੂੰ ਇੰਨਾ ਪਿਆਰ ਕਰਦਾ ਕਿ ਆਪਣੇ ਪੁੱਤਰ ਨੂੰ ਕੋਈ ਵੀ ਕੰਮ ਹੱਥੀਂ ਨਾ ਕਰਨ ਦਿੰਦਾ। ਉਹਦੇ ਸਾਰੇ ਕੰਮ ਕਾਰ ਕਰਨ ਨੂੰ ਨੌਕਰ ਚਾਕਰ ਰੱਖੇ ਹੋਏ ਸਨ। ਕਈ ਵਾਰ ਉਹਦੀ ਪਤਨੀ ਇਸ ਗੱਲ ਤੋਂ ਨਾਰਾਜ਼ ਹੁੰਦੀ ਸੀ ਕਿ ਤੁਸੀਂ ਆਪਣੇ ਪੁੱਤਰ ਨੂੰ ਲਾਡ ਪਿਆਰ ਕਰਦੇ ਹੋ, ਚੰਗੀ ਗੱਲ, ਪਰ ਇੰਨਾ ਵੀ ਲਾਡ ਪਿਆਰ ਚੰਗਾ ਨਹੀਂ ਹੁੰਦਾ। ਇਹਦੇ ਖੁਦ ਦੇ ਕੰਮ ਇਹਨੂੰ ਖੁਦ ਕਰਨ ਦਿਆ ਕਰੋ, ਇਸ ਨੂੰ ਮਿਹਨਤ ਕਰਨ ਦੀ ਆਦਤ ਪਵੇਗੀ।
ਇਹਨੂੰ ਕੋਈ ਨਾ ਕੋਈ ਕੰਮ ਹੀ ਸਿਖਾ ਦਿਓ। ਪਰ ਕਹਿੰਦੇ ਕਿਸਾਨ ਕਹਿ ਦਿੰਦਾ, ਮੈਂ ਸਾਰਾ ਦਿਨ ਮਿਹਨਤ ਕਿਹਦੇ ਲਈ ਕਰਦਾ ਹਾਂ? ਇਹਦੇ ਲਈ ਤਾਂ ਕਰਦਾ ਹਾਂ। ਮੇਰੇ ਜਿੱਡਾ ਹੋ ਜਾਵੇਗਾ, ਆਪੇ ਕੰਮ ਕਰ ਲਵੇਗਾ। ਮੇਰੇ ਪੁੱਤ ਨੂੰ ਕੰਮ ਕਰਨ ਦੀ ਕੋਈ ਵੀ ਲੋੜ ਨਹੀਂ। ਇਹਦੇ ਲਈ ਇੰਨਾ ਕੁ ਪੈਸਾ ਇਕੱਠਾ ਕਰ ਦਿੱਤਾ ਹੈ, ਇੰਨੀ ਕੁ ਜ਼ਮੀਨ ਜਾਇਦਾਦ ਬਣਾ ਦਿੱਤੀ ਹੈ ਕਿ ਜੇਕਰ ਇਹ ਸਾਰੀ ਉਮਰ ਵੀ ਵਿਹਲਾ ਬੈਠ ਕੇ ਖਾਵੇ ਤਾਂ ਵੀ ਨਹੀਂ ਮੁੱਕੇਗੀ। ਮੈਂ ਆਪਣੇ ਪੁੱਤ ਨੂੰ ਆਰਾਮਦਾਇਕ ਜ਼ਿੰਦਗੀ ਦੇਣਾ ਚਾਹੁੰਦਾ ਹਾਂ। ਮੈਂ ਇਹਦੇ ਲਈ ਇੰਨਾ ਜੋੜ ਕੇ ਜਾਵਾਂਗਾ ਕਿ ਮੇਰੇ ਮਰਨ ਤੋਂ ਬਾਅਦ ਵੀ ਇਹ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਜੀ ਸਕੇ। ਪਤਨੀ ਨੇ ਬਹੁਤ ਕਹਿਣਾ ਕਿ ਨਹੀਂ, ਕੋਈ ਨਾ ਕੋਈ ਕੰਮ ਧੰਦਾ ਕਰਨ ਦੀ ਇਸ ਨੂੰ ਆਦਤ ਪਾਓ। ਕਹਿੰਦੇ ਚਲੋ ਇੱਦਾਂ ਹੀ ਸਮਾਂ ਬੀਤਦਾ ਗਿਆ। ਹੁਣ ਪੁੱਤ ਜਵਾਨ ਹੋ ਚੁੱਕਾ ਸੀ। ਇੱਧਰ ਕਿਸਾਨ ਦੀ ਅਚਾਨਕ ਮੌਤ ਹੋ ਗਈ ਤੇ ਕਹਿੰਦੇ ਕਿਸਾਨ ਦੀ ਅਚਾਨਕ ਮੌਤ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਉਸ ਪੁੱਤ ਦੇ ਸਿਰ ਆਣ ਪਈ। ਹੁਣ ਉਹ ਪੁੱਤਰ ਜ਼ਿੰਮੇਵਾਰੀਆਂ ਸੰਭਾਲਣ ਦੇ ਲਾਇਕ ਨਹੀਂ ਸੀ, ਕਿਉਂਕਿ ਪਿਤਾ ਨੇ ਕਦੇ ਕੰਮ ਪੁੱਤਰ ਨੂੰ ਕਰਨ ਲਈ ਨਹੀਂ ਦਿੱਤਾ। ਉਹਨੂੰ ਸਮਝ ਨਹੀਂ ਸੀ ਆਉਂਦੀ ਕਿ ਸਾਡੇ ਘਰ ਵਿੱਚ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਖਰਚਿਆ ਜਾਂਦਾ, ਕਿਉਂਕਿ ਉਹਨੇ ਸਾਰੀ ਉਮਰ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕੀਤੀ। ਕਹਿੰਦੇ ਕੁਝ ਦਿਨ ਸੋਖ ਦੇ ਵਿੱਚ ਬੀਤੇ ਤੇ ਪਿਓ ਦੀ ਮੌਤ ਤੋਂ ਬਾਅਦ ਕੁਝ ਇੱਦਾਂ ਦਾ ਸਮਾਂ ਆਇਆ ਕਿ ਮਾਹੌਲ ਫਿਰ ਪਹਿਲਾਂ ਵਰਗਾ ਹੋ ਗਿਆ। ਪੁੱਤ ਨੂੰ ਜਿਵੇਂ ਆਦਤ ਪਈ ਸੀ ਐਸ਼ ਆਰਾਮ ਦੀ ਜ਼ਿੰਦਗੀ ਦੀ, ਖੁੱਲ੍ਹਾ ਖਰਚ ਕਰਨ ਦੀ ਤੇ ਸਾਰਾ ਦਿਨ ਦੋਸਤਾਂ ਮਿੱਤਰਾਂ ਦੇ ਨਾਲ ਘੁੰਮਦੇ ਫਿਰਦੇ ਰਹਿਣਾ। ਮਾਂ ਨੇ ਕਿਹਾ ਬਹੁਤ ਚਿੰਤਾ ਵੀ ਕਰਨੀ। ਮਾਂ ਨੇ ਬਹੁਤ ਚਿੰਤਾ ਕਰਨੀ। ਉਸਨੇ ਨਾਲੇ ਆਪਣੇ ਪੁੱਤ ਨੂੰ ਬੜਾ ਸਮਝਾਉਣਾ ਕਿ ਪੁੱਤ, ਪਹਿਲਾਂ ਤਾਂ ਤੇਰੇ ਸਿਰ 'ਤੇ ਤੇਰਾ ਪਿਤਾ ਸੀ, ਉਹਨਾਂ ਦੇ ਸਿਰ 'ਤੇ ਤੂੰ ਐਸ਼ ਕੀਤੀ, ਪਰ ਹੁਣ ਤੈਨੂੰ ਸਾਰੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਪੈਣੀਆਂ ਹਨ, ਨਿਭਾਉਣੀਆਂ ਪੈਣੀਆਂ ਹਨ। ਪੁੱਤਰ, ਤੂੰ ਕੋਈ ਨਾ ਕੋਈ ਐਸਾ ਕੰਮ ਧੰਦਾ ਕਰ ਲੈ, ਤੂੰ ਆਪਣੀ ਜ਼ਮੀਨ ਦੇ ਵਿੱਚ ਫਸਲ ਬੀਜ। ਪਰ ਕਹਿੰਦੇ ਕਿ ਪੁੱਤ ਨੇ ਕਹਿਣਾ, ਮਾਂ, ਇਹ ਕੰਮ ਮੇਰੇ ਕਰਨ ਦੇ ਲਾਇਕ ਦੇ ਨਹੀਂ ਹਨ, ਇਹ ਕੰਮ ਮੈਂ ਕਰ ਹੀ ਨਹੀਂ ਸਕਦਾ। ਕਈ ਵਾਰ ਪੁੱਤ ਨੇ ਕੋਸ਼ਿਸ਼ ਵੀ ਕੀਤੀ ਪਰ ਕਰ ਨਾ ਪਾਇਆ, ਕਿਉਂਕਿ ਜਦੋਂ ਪੁੱਤ ਨੇ ਕੰਮ ਕਰਨ ਦਾ ਸਮਾਂ ਸੀ ਤਾਂ ਉਦੋਂ ਪਿਤਾ ਨੇ ਕਰਨ ਨਹੀਂ ਦਿੱਤਾ। ਜਦੋਂ ਹੁਣ ਉਹ ਕਰਨਾ ਚਾਹੁੰਦਾ ਸੀ, ਕੁਝ ਵੀ ਕਰ ਨਹੀਂ ਪਾ ਰਿਹਾ ਸੀ, ਕਿਉਂਕਿ ਕੁਝ ਵੀ ਸਿੱਖਿਆ ਨਹੀਂ ਸੀ। ਸੋ ਮਾਂ ਨੂੰ ਹੋਰ ਜ਼ਿਆਦਾ ਚਿੰਤਾ ਹੋਣ ਲੱਗੀ। ਮਾਂ ਨੇ ਮਨ ਵਿੱਚ ਸੋਚਿਆ, ਕਿਉਂ ਨਾ ਪੁੱਤ ਦਾ ਵਿਆਹ ਕਰ ਦੇਵਾਂ, ਜਦੋਂ ਇਹਦੇ ਸਿਰ 'ਤੇ ਜ਼ਿੰਮੇਵਾਰੀ ਪਵੇਗੀ, ਘਰ ਗ੍ਰਸਤੀ ਨੂੰ ਸੰਭਾਲੇਗਾ, ਜ਼ਿੰਮੇਵਾਰ ਬਣ ਜਾਵੇਗਾ। ਕਹਿੰਦੇ ਇਹ ਸੋਚ ਕੇ ਮਾਂ ਨੇ ਉਸ ਦਾ ਵਿਆਹ ਕਰ ਦਿੱਤਾ। ਪਰ ਹੁਣ ਪੁੱਤਰ ਦੀਆਂ ਜ਼ਿੰਮੇਵਾਰੀਆਂ ਤਾਂ ਹੋਰ ਵੱਧ ਗਈਆਂ, ਪਰ ਪੁੱਤਰ ਜ਼ਿੰਮੇਵਾਰ ਨਾ ਬਣਿਆ, ਬਲਕਿ ਘਰ ਵਿੱਚ ਕਲੇਸ਼ ਰਹਿਣ ਲੱਗਾ। ਘਰ ਦੇ ਵਿੱਚ ਨਵੀਂ ਵਿਆਹੀ ਨੂੰਹ ਵੀ ਜਿਹੜੀ ਸੀ, ਹਰ ਵੇਲੇ ਪਤੀ ਨੂੰ ਕਹਿੰਦੀ ਕਿ ਤੁਸੀਂ ਕੋਈ ਖੁਦ ਦਾ ਕੰਮ ਧੰਦਾ ਕਰੋ, ਕੋਈ ਪੈਸਾ ਕਮਾ ਕੇ ਘਰ ਲਿਆਓ, ਕਿਉਂਕਿ ਪਿਤਾ ਜੀ ਦੀ ਕੀਤੀ ਹੋਈ ਕਮਾਈ ਕਿੰਨਾ ਕੁ ਚਿਰ ਚੱਲੇਗੀ, ਇਹ ਪੈਸਾ ਇੱਕ ਨਾ ਇੱਕ ਦਿਨ ਮੁੱਕਣਾ ਹੈ। ਸੋ ਕਹਿੰਦੇ ਇਹੋ ਹੋਇਆ, ਪਿਤਾ ਨੇ ਧਨ ਜਿਹੜਾ ਇਕੱਠਾ ਕੀਤਾ ਸੀ ਉਹ ਤਾਂ ਇਹਨਾਂ ਦੀ ਐਸ਼ ਆਰਾਮ ਦੀ ਜ਼ਿੰਦਗੀ ਵਿੱਚ ਖਤਮ ਹੋ ਗਿਆ, ਖੁੱਲ੍ਹੇ ਖਰਚੇ ਕਰਕੇ ਛੇਤੀ ਖਤਮ ਹੋ ਗਿਆ। ਹੁਣ ਪੁੱਤ ਨੇ ਧਿਆਨ ਧਰ ਲਿਆ ਕਿ ਪਿਤਾ ਦੀ ਬਣਾਈ ਜ਼ਮੀਨ ਵੱਲ ਵੇਖਦਾ ਹਾਂ। ਜਦੋਂ ਪੁੱਤਰ ਨੇ ਪਹਿਲਾਂ ਟੱਕ ਜ਼ਮੀਨ ਦਾ ਵੇਚਿਆ ਤੇ ਕਹਿੰਦੇ ਕਿ ਹੁਣ ਮਾਂ ਦੀ ਵੀ ਜਿਵੇਂ ਹਿੰਮਤ ਟੁੱਟ ਗਈ ਕਿ ਹੁਣ ਕੀ ਬਣੂ। ਰੱਬ ਅੱਗੇ ਅਰਦਾਸਾਂ ਕੀਤੀਆਂ ਕਿ ਰੱਬਾ ਮੈਨੂੰ ਹੋਰ ਕੋਈ ਰਾਹ ਦਿਖਾ ਤੇ ਆਪਣੇ ਪੁੱਤ ਨੂੰ ਕਿਵੇਂ ਸਮਝਾਵਾਂ ਕਿ ਇਸ ਤਰ੍ਹਾਂ ਵਿਹਲੇ ਬੈਠਿਆਂ ਨਹੀਂ ਸਰਨਾ। ਪੁੱਤ ਸਰੀਰ ਦਾ ਬੜਾ ਆਲਸੀ ਹੋ ਚੁੱਕਾ ਸੀ, ਦਲਿੱਦਰ ਨਾਲ ਭਰ ਗਿਆ ਸੀ। ਕਈ ਤਰ੍ਹਾਂ ਦੇ ਉਹਨੂੰ ਦੁੱਖ ਰੋਗ ਲੱਗ ਗਏ ਸਨ। ਇਸ ਗੱਲ ਦੀ ਚਿੰਤਾ ਵੀ ਮਾਂ ਨੇ ਇੱਕ ਦਿਨ ਆਪਣੇ ਪੁੱਤਰ ਨੂੰ ਕੋਲ ਬੁਲਾਇਆ ਤੇ ਕਹਿਣ ਲੱਗੀ, ਪੁੱਤ ਮੈਂ ਇੱਕ ਗੱਲ ਤੈਨੂੰ ਦੱਸਣਾ ਭੁੱਲ ਗਈ, ਕਿਤੇ ਇਹ ਨਾ ਹੋਵੇ ਕਿ ਮੈਨੂੰ ਵੀ ਪਰਮਾਤਮਾ ਦੇ ਘਰ ਤੋਂ ਬੁਲਾਵਾ ਆ ਜਾਵੇ, ਕਿਉਂਕਿ ਮੇਰੀ ਵੀ ਉਮਰ ਹੋ ਚੁੱਕੀ ਹੈ, ਕੋਈ ਪਤਾ ਨਹੀਂ ਕਦੋਂ ਪਰਮਾਤਮਾ ਮੈਨੂੰ ਬੁਲਾ ਲੈਣ। ਇਸ ਕਰਕੇ ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ ਕਿ ਤੇਰੇ ਪਿਤਾ ਜੀ ਨੇ ਤੇਰੇ ਲਈ ਇੱਕ ਖਜ਼ਾਨਾ ਆਪਣੀ ਜ਼ਮੀਨ ਵਿੱਚ ਦੱਬਿਆ ਹੈ। ਜੇਕਰ ਉਹ ਖਜ਼ਾਨਾ ਤੈਨੂੰ ਮਿਲ ਜਾਵੇ ਤਾਂ ਤੇਰੀਆਂ ਸੱਤ ਪੁਸ਼ਤਾਂ ਬੈਠ ਕੇ ਖਾ ਸਕਦੀਆਂ ਹਨ। ਇਹ ਗੱਲ ਸੁਣ ਕੇ ਪੁੱਤ ਦੀਆਂ ਅੱਖਾਂ 'ਚ ਚਮਕ ਆ ਗਈ। ਜੇਕਰ ਇਹ ਖਜ਼ਾਨਾ ਮੈਨੂੰ ਮਿਲ ਗਿਆ ਤਾਂ ਸੱਚਮੁੱਚ ਮੇਰੀ ਜ਼ਿੰਦਗੀ ਬਣ ਜਾਵੇਗੀ। ਕਹਿੰਦੇ ਕਹਿਣ ਲੱਗਾ, ਮਾਂ ਜਲਦੀ ਦੱਸੋ ਜਾਂ ਉਹ ਖਜ਼ਾਨਾ ਕਿਹੜੇ ਖੇਤ 'ਚ ਹੈ, ਕਿੱਥੇ ਦੱਬਿਆ, ਮੈਂ ਹੁਣੇ ਹੀ ਕਾਮਿਆਂ ਨੂੰ ਲਿਜਾ ਕੇ ਖਜ਼ਾਨਾ ਪਟਵਾ ਕੇ ਲੈ ਆਉਂਦਾ ਹਾਂ। ਮਾਂ ਨੇ ਕਿਹਾ, ਪੁੱਤ ਇਹ ਗਲਤੀ ਨਾ ਕਰੀਂ, ਇਹ ਖਜ਼ਾਨੇ ਬਾਰੇ ਮੈਨੂੰ ਪਤਾ ਤੇ ਹੁਣ ਮੈਂ ਤੈਨੂੰ ਦੱਸ ਦਿੱਤਾ, ਬਸ ਇਹ ਗੱਲ ਆਪਣੇ ਦੋਵਾਂ ਵਿਚਕਾਰ ਰੱਖੀਂ, ਕਿਸੇ ਕਾਮੇ ਨੂੰ ਨਾ ਦੱਸੀਂ, ਕਿਸੇ ਨੌਕਰ ਚਾਕਰ ਨੂੰ ਪਤਾ ਨਾ ਲੱਗੇ, ਕਿਉਂਕਿ ਜੇਕਰ ਇਹ ਗੱਲ ਬਾਹਰ ਹੋ ਗਈ, ਹੋ ਸਕਦਾ ਹੈ ਤੇਰੇ ਤੋਂ ਪਹਿਲਾਂ ਕੋਈ ਹੋਰ ਖਜ਼ਾਨਾ ਪੁੱਟ ਕੇ ਲੈ ਜਾਵੇ। ਤੇਰੇ ਕੋਲ ਖਜ਼ਾਨਾ ਆਉਣ ਤੋਂ ਬਾਅਦ ਉਹ ਖਜ਼ਾਨਾ ਕੋਈ ਚੋਰੀ ਕਰਕੇ ਲੈ ਜਾਵੇ। ਉਹ ਖਜ਼ਾਨੇ ਕਰਕੇ ਤੇਰੇ ਕਈ ਦੁਸ਼ਮਣ ਬਣ ਜਾਣ। ਇਸ ਕਰਕੇ ਇਹ ਗੱਲ ਤੂੰ ਆਪਣੇ ਤੱਕ ਰੱਖ, ਉਹ ਖਜ਼ਾਨਾ ਤੈਨੂੰ ਖੁਦ ਪੁੱਟਣਾ ਪੈਣਾ ਹੈ। ਕਹਿੰਦਾ ਮਾਂ ਆਪਣੇ ਪੁੱਤ ਨੂੰ ਆਪਣੀ ਜ਼ਮੀਨ ਦੇ ਵਿੱਚ ਖੇਤਾਂ ਵਿੱਚ ਲੈ ਗਈ ਤੇ ਉੱਥੇ ਜਾ ਕੇ ਵੇਖਿਆ ਕਿ ਉਹ ਕਿਸਾਨ ਦੀ ਮੌਤ ਤੋਂ ਬਾਅਦ ਪੰਜ ਸੱਤ ਸਾਲ ਬੀਤ ਚੁੱਕੇ ਸਨ ਤੇ ਉਹਦੇ ਜਾਣ ਪਿੱਛੋਂ ਕਦੇ ਵੀ ਖੇਤ ਵਿੱਚ ਕੋਈ ਫਸਲ ਨਾ ਬੀਜੀ ਗਈ। ਉਹ ਜ਼ਮੀਨ ਹੁਣ ਬੰਜਰ ਬਣ ਚੁੱਕੀ ਸੀ। ਮਾਂ ਨੇ ਕਹੀ ਦਾ ਇੱਕ ਟੱਕ ਮਾਰ ਕੇ ਪੁੱਤ ਦੀ ਸ਼ੁਰੂਆਤ ਕਰਾ ਦਿੱਤੀ ਤੇ ਪੁੱਤ ਨੂੰ ਇਸ ਪਾਸਿਓਂ ਜ਼ਮੀਨ ਪੁੱਟਣੀ, ਖਜ਼ਾਨਾ ਇੱਥੇ ਹੀ ਕਿਤੋਂ ਮਿਲ ਜਾਵੇਗਾ। ਕਰਦਿਆਂ ਕਰਦਿਆਂ ਸਾਰੀ ਜ਼ਮੀਨ ਪੁੱਟੀ ਗਈ ਪਰ ਖਜ਼ਾਨਾ ਨਾ ਮਿਲਿਆ। ਪੁੱਤ ਬੜਾ ਨਿਰਾਸ਼ ਹੋਇਆ ਤੇ ਕਹਿਣ ਲੱਗਾ, ਮਾਂ ਮੈਂ ਸਾਰੀ ਜ਼ਮੀਨ ਪੁੱਟ ਕੇ ਵੇਖ ਲਈ, ਖਜ਼ਾਨਾ ਤਾਂ ਮਿਲਿਆ ਨਹੀਂ। ਮਾਂ ਨੇ ਕਿਹਾ, ਨਹੀਂ ਪੁੱਤ, ਇਹ ਗੱਲ ਤਾਂ ਪੱਕੀ ਹੈ ਕਿ ਖਜ਼ਾਨਾ ਇਸੇ ਜ਼ਮੀਨ ਵਿੱਚ ਹੈ। ਹੁਣ ਤੂੰ ਇੰਜ ਕਰ ਕਿ ਇਹ ਪੁੱਟੀ ਹੋਈ ਜ਼ਮੀਨ ਵਿੱਚ ਪਾਣੀ ਲਾ, ਹੋ ਸਕਦਾ ਖਜ਼ਾਨਾ ਪਾਣੀ ਲਾਉਣ ਕਰਕੇ ਉੱਪਰ ਆ ਜਾਵੇ।
ਬਸ ਜਿਵੇਂ ਮਾਂ ਕਹਿੰਦੀ, ਪੁੱਤਰ ਮਗਰ ਮਗਰ ਕਰਦਾ ਗਿਆ। ਇੱਦਾਂ ਹੀ ਮਾਂ ਨੇ ਆਪਣੀ ਸਮਝਦਾਰੀ ਦੇ ਨਾਲ ਪਹਿਲਾਂ ਪੁੱਤ ਨੂੰ ਜ਼ਮੀਨ ਫਸਲ ਬੀਜਣ ਦੇ ਯੋਗ ਬਣਾ ਲਿਆ, ਫਿਰ ਉਹਦੇ 'ਚ ਬੀਜ ਪਵਾ ਦਿੱਤਾ। ਇੱਦਾਂ ਹੀ ਕਰਦਿਆਂ ਕਰਦਿਆਂ ਉਹਨਾਂ ਨੇ ਖੇਤਾਂ ਵਿੱਚ ਬੀਜਿਆ ਹੋਇਆ ਬੀਜ ਧਰਤੀ ਵਿੱਚੋਂ ਨਿਕਲਿਆ। ਪੁੱਤ ਨੂੰ ਬੜੀ ਖੁਸ਼ੀ ਹੋਈ, ਕਿਉਂਕਿ ਅੱਜ ਹੱਥੀਂ ਬੀਜਿਆ ਹੋਇਆ ਬੀਜ ਪ੍ਰਫੁੱਲਤ ਹੁੰਦਾ ਹੈ ਤਾਂ ਬੜੀ ਖੁਸ਼ੀ ਹੁੰਦੀ ਹੈ। ਕਹਿੰਦੇ ਉਸਨੇ ਖੁਸ਼ੀ-ਖੁਸ਼ੀ ਆ ਕੇ ਮਾਂ ਨੂੰ ਦੱਸਿਆ, ਮਾਂ, ਖਜ਼ਾਨਾ ਤਾਂ ਨਹੀਂ ਲੱਭਿਆ, ਪਰ ਉਹ ਬੰਜਰ ਜ਼ਮੀਨ ਵਿੱਚੋਂ ਫਸਲ ਮੈਂ ਬੀਜੀ ਹੈ, ਉਹ ਪੂਰੀ ਉੱਗ ਪਈ, ਉਹ ਪੂਰੀ ਉੱਗ ਪਈ। ਮਾਂ ਬੜੀ ਖੁਸ਼ ਹੋਈ ਤੇ ਕੁਝ ਸਮੇਂ ਉਹ ਫਸਲ ਨੂੰ ਜਦੋਂ ਵੱਢਿਆ ਗਿਆ, ਪੁੱਤਰ ਫਿਰ ਬੜਾ ਖੁਸ਼ ਹੋਇਆ ਕਿ ਮਾਂ ਜਿਵੇਂ ਪਿਤਾ ਜੀ ਦੇ ਹੁੰਦਿਆਂ ਖੇਤਾਂ 'ਚ ਫਸਲਾਂ ਲਹਿਰਾਉਂਦੀਆਂ ਸਨ, ਬਿਲਕੁਲ ਅੱਜ ਵੀ ਉੱਦਾਂ ਹੀ ਆਪਣੇ ਖੇਤਾਂ ਵਿੱਚ ਫਸਲਾਂ ਲਹਿਰਾ ਰਹੀਆਂ ਹਨ। ਕਹਿੰਦੇ ਹੁਣ ਪੁੱਤ ਦਾ ਸਾਰਾ ਧਿਆਨ ਆਪਣੀ ਫਸਲ ਵੱਲ ਹੋ ਗਿਆ ਤੇ ਕਰਦਿਆਂ ਕਰਦਿਆਂ ਫਸਲ ਪੱਕੀ। ਫਸਲ ਨੂੰ ਵੇਚ ਕੇ ਜਦੋਂ ਪੁੱਤ ਪੈਸੇ ਕਮਾ ਕੇ ਘਰ ਲੈ ਆਇਆ ਤੇ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ, ਮਾਂ, ਤੁਹਾਡਾ ਦੱਸਿਆ ਹੋਇਆ ਖਜ਼ਾਨਾ ਜ਼ਮੀਨ 'ਚੋਂ ਤਾਂ ਨਹੀਂ ਮਿਲਿਆ, ਪਰ ਮੇਰੇ ਵੱਲੋਂ ਜ਼ਮੀਨ ਕੀਤੀ ਹੋਈ ਤਿਆਰ ਦੇ ਵਿੱਚ ਬੀਜੀ ਹੋਈ ਫਸਲ ਦਾ ਇਹ ਖਜ਼ਾਨਾ ਘੱਟ ਨਹੀਂ। ਉਹ ਕਹਿੰਦਾ, ਮੈਂ ਵੇਚ ਕੇ ਕਿੰਨੇ ਪੈਸੇ ਮੈਨੂੰ ਮਿਲੇ ਹਨ। ਮਾਂ ਨੇ ਆਪਣੇ ਪੁੱਤ ਨੂੰ ਗਲ ਨਾਲ ਲਾਇਆ ਤੇ ਕਿਹਾ, ਪੁੱਤ, ਇਹੀ ਗੱਲ ਤਾਂ ਤੈਨੂੰ ਸਮਝਾਉਣਾ ਚਾਹੁੰਦੀ ਸੀ, ਤੇਰੇ ਕੋਲ ਅਸਲ ਖਜ਼ਾਨਾ ਹੈ ਤੇਰੇ ਪਿਤਾ ਦੀ ਇਹ ਜ਼ਮੀਨ। ਤੇਰਾ ਅਸਲ ਖਜ਼ਾਨਾ ਹੈ ਤੇ ਤੇਰੇ ਹੱਥੀਂ ਕੀਤੀ ਮਿਹਨਤ। ਪੁੱਤਰ, ਮਿਹਨਤੀ ਬੰਦਾ ਮਿੱਟੀ ਨੂੰ ਵੀ ਹੱਥ ਪਾਵੇ ਤੇ ਸੋਨਾ ਬਣ ਜਾਂਦਾ ਹੈ। ਇਸ ਕਰਕੇ ਤੂੰ ਮਿਹਨਤ ਕਰਨ ਦੀ ਆਦਤ ਪਾ ਤੇ ਵਿਹਲਾ ਸਰੀਰ ਦਲਿੱਦਰ ਦਾ ਘਰ ਬਣ ਜਾਂਦਾ ਹੈ। ਸਾਡੇ ਘਰ ਵਿੱਚ ਦਲਿੱਦਰ ਆ ਜਾਂਦਾ ਹੈ, ਉੱਥੇ ਗਰੀਬੀ ਤੇ ਕੰਗਾਲੀ, ਬਿਮਾਰੀ ਤੇ ਕਲੇਸ਼ ਵਰਗੀਆਂ ਚੀਜ਼ਾਂ ਵਾਸ ਕਰ ਜਾਂਦੀਆਂ ਹਨ। ਜਿੱਥੇ ਮਿਹਨਤ ਹੈ, ਉੱਥੇ ਖੁਸ਼ੀਆਂ ਤੇ ਬਰਕਤਾਂ, ਤੰਦਰੁਸਤੀ ਆਉਂਦੀ ਹੈ। ਸੋ ਅੱਜ ਤੋਂ ਬਾਅਦ ਆਪਣੇ ਹੱਥੀਂ ਮਿਹਨਤ ਕਰਨੀ ਹੈ। ਸੰਗਤ ਜੀ, ਇਹ ਕਹਾਣੀ ਤੁਹਾਨੂੰ ਭਾਵੇਂ ਕਾਲਪਨਿਕ ਲੱਗਦੀ ਹੋਵੇ, ਪਰ ਬਹੁਤ ਵੱਡੀ ਗੱਲ ਹੈ ਇਸ ਵਿੱਚ ਕਿ ਸਾਡੇ ਸਰੀਰ ਦਾ ਆਲਸ ਕਿ ਸਾਡੇ ਸਰੀਰ ਦਾ ਆਲਸ ਦਲਿੱਦਰ ਸਭ ਤੋਂ ਵੱਡਾ ਸਾਡਾ ਹੀ ਦੁਸ਼ਮਣ ਹੈ। ਜਿਸ ਸਰੀਰ ਵਿੱਚ ਇੱਕ ਵਾਰ ਆਲਸ ਆ ਜਾਵੇ, ਦਲਿੱਦਰ ਪੈਣਾ ਸ਼ੁਰੂ ਹੋ ਜਾਵੇ, ਘਰ ਵਿੱਚ ਗਰੀਬੀ ਤੇ ਬਿਮਾਰੀ ਆਉਂਦਿਆਂ ਦੇਰ ਨਹੀਂ ਲੱਗਦੀ। ਮਿਹਨਤੀ ਬੰਦਾ ਕਿਤਿਓਂ ਨਾ ਕਿਤੇ ਆਪਣੇ ਘਰ ਪਰਿਵਾਰ ਦੇ ਗੁਜ਼ਾਰੇ ਲਈ ਇੰਤਜ਼ਾਮ ਕਰ ਹੀ ਲੈਂਦਾ ਹੈ। ਸੋ ਅਸਲ ਖਜ਼ਾਨਾ ਹੈ ਹੱਥੀਂ ਮਿਹਨਤ ਕਰਨੀ। ਮਿਹਨਤ ਸਾਡਾ ਇੱਕ ਸੋਹਣਾ ਤੇ ਸੁੰਦਰ ਸਰੀਰ ਵੀ ਹੈ ਤੇ ਇਹ ਸਰੀਰ ਦੇ ਨਾਲ ਜਿੰਨੀ ਮਿਹਨਤ ਕਰਾਂਗੇ, ਇਹ ਤੰਦਰੁਸਤ ਵੀ ਰਹੇਗਾ, ਤਰੱਕੀ ਵੀ ਕਰੇਗਾ। ਇਸ ਕਰਕੇ ਹਰ ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪੋ, ਕਿਉਂਕਿ ਸਾਡੀ ਮਿਹਨਤ ਨਾਲ ਪਰਮ ਪਿਤਾ ਦੀ ਰਹਿਮਤ ਬੜੀ ਜ਼ਰੂਰੀ ਹੈ। ਸਾਡੀ ਮਿਹਨਤ ਸਾਡੀ ਮਿਹਨਤ ਦੇ ਨਾਲ ਰੱਬ ਦੀ ਰਹਿਮਤ ਮਿਲ ਜਾਵੇ ਤਾਂ ਸਾਡੀ ਮਿਹਨਤ ਹੋਰ ਰੰਗ ਭਾਗ ਲੱਗ ਜਾਂਦੇ ਹਨ। ਸੋ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪੋ, ਫਿਰ ਕੁਝ ਸਮਾਂ ਆਪਣੇ ਸਰੀਰ ਨੂੰ ਦਿਓ, ਕਸਰਤ ਕਰੋ, ਸਵੇਰ ਦੀ ਸੈਰ ਕਰੋ। ਸਰੀਰ ਨੂੰ ਕਿਸੇ ਤਰੀਕੇ ਦਾ ਕੋਈ ਆਲਸ ਦਲਿੱਦਰ ਨਾ ਪੈਣ ਦਿਓ। ਸਰੀਰ ਸਾਡਾ ਚੁਸਤੀ ਫੁਰਤੀ ਵਾਲਾ ਹੋ ਜਾਵੇਗਾ, ਤੰਦਰੁਸਤ ਹੋ ਜਾਵੇਗਾ। ਸਵੇਰ ਦਾ ਸੌਣਾ, ਸੰਧਿਆ ਵੇਲੇ ਦਾ ਸੌਣਾ, ਇਹ ਦੋਵੇਂ ਸਾਡੇ ਸਰੀਰ ਨੂੰ ਆਲਸੀ ਤੇ ਦਲਿੱਦਰ ਬਣਾ ਦਿੰਦੇ ਹਨ, ਬਿਮਾਰੀਆਂ ਦੇ ਨਾਲ ਭਰਦੇ ਹਨ। ਸਵੇਰ ਦੇ ਸੌਣ ਤੋਂ ਬਚੋ ਤੇ ਸੰਧਿਆ ਵੇਲੇ ਨੀਂਦ ਤੋਂ ਬਚੋ ਤੇ ਰਾਤ ਨੂੰ ਸਮੇਂ ਸਿਰ ਸੌਂ ਜਾਓ, ਸਵੇਰੇ ਸਮੇਂ ਸਿਰ ਆਪੇ ਜਾਗ ਆ ਜਾਵੇਗੀ। ਸੋ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।